ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਆਪਣੀ ਬਲਾਕ ਦੀ ਮੀਟਿੰਗ ਹੋਈ ਆ, ਉਹ ਕਿਸ ਵਿਸ਼ੇ ਤੇ ਹੋਈ ਆ, ਉਹ ਪੂਰੀ ਵਿਸਤਾਰ ਨਾਲ ਦੱਸੋ ਜੀ।
ਜਿਹੜੀ ਅੱਜ ਦੀ ਸਾਡੀ ਮੀਟਿੰਗ ਹੋਈ ਹੈਗੀ, ਜਹਾਂਗੀਰ ਵਾਲੀ ਜਿਹੜੀ ਜ਼ਮੀਨ ਆ, ਉਹ ਮਸਲੇ ਨੂੰ ਲੈ ਕੇ ਹੋਈ ਆ। ਕਿਉਂ ਜਿਹੜਾ ਪ੍ਰਸ਼ਾਸਨ ਆ ਸਾਨੂੰ ਪੱਤਿਆਂ ਤੇ ਨਚਾ ਰਿਹਾ ਗਾ। ਮੀਤ ਹੇਅਰ ਨਾਲ ਮਹੀਨਾ ਪਹਿਲਾਂ ਲਗਭਗ ਮੀਟਿੰਗ ਹੋਈ ਤੀ, ਉਦੇ ਉਹਨੇ ਹੱਥ ਥਾਪੜ ਕੇ, ਹਿੱਕ ਥਾਪੜ ਕੇ ਕਹਿਆ ਤੀ ਵੀ ਇਹਦਾ ਮਸਲਾ ਕੋਈ ਗੱਲੇ ਨਹੀਂ, ਵੀ ਸਿਰਫ ਸਾਨੂੰ ਦਸ ਦਿਨਾਂ ਦਾ ਵਕਤ ਦੇਵੋ, ਵੀ ਦਸ ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਦਾ ਸਾਰਾ ਮਸਲਾ ਹੱਲ ਕਰ ਦਾਂਗੇ। ਪਰ ਹੋਇਆ ਕੀ, ਅੱਜ ਮਹੀਨਾ ਹੋ ਗਿਆ, ਲਗਭਗ ਮਹੀਨਾ ਹੋ ਗਿਆ, ਉਹਨੇ ਕੋਈ ਟਾਲ ਮਟੋਲ ਗੱਲਾਂ ਨੂੰ ਕਰੀ ਜਾਂਦਾ, ਕੋਈ ਗੱਲ ਸਿਰੇ ਨਹੀਂ ਲਾਈ ਹੈਗੀ। ਸਾਨੂੰ ਵਿੱਚ ਜਿਹੜੇ ਤਹਿਸੀਲਦਾਰ ਪਟਵਾਰੀ ਨੇਗੇ, ਉਹਨਾਂ ਨੂੰ ਕਹਿਆ ਤੀ ਵੀ ਸਜ਼ਾ ਦਵਾਵਾਂਗੇ। ਅਤੇ ਇਹ ਜਿਹੜਾ ਹੁਣ ਸਾਨੂੰ ਮਜਬੂਰੀ ਬਸ ਜਿਹੜਾ ਇਹ ਮਸਲਾ ਗਾ, ਪੰਜ ਤਰੀਕ ਤੋਂ ਮੀਤ ਹੇਅਰ ਦੇ ਬਾਰ ਅੱਗੇ ਧਰਨਾ ਲਾਉਣਾ ਪੈ ਰਿਹਾ ਗਾ ਅਤੇ ਇਹ ਮੋਰਚਾ ਅਣਸਮੇਂ ਮਸੇ ਤੱਕ ਸਮੇਂ ਤੱਕ ਚੱਲੂਗਾ ਚੱਲੂਗਾ ਜੇ ਉਦੋਂ ਪਹਿਲਾਂ ਨਾ ਹੱਲ ਹੋਇਆ ਇਹ ਚੱਲੂਗਾ। ਅਤੇ ਨਾਲ ਦੀ ਨਾਲ ਅਸੀਂ ਪਿੰਡਾਂ ਦੇ ਵਿੱਚ ਆਪ ਆਦਮੀ ਦਾ ਜਿਹੜਾ ਕ ਪਾਰਟੀ ਦਾ ਘਿਰਾਓ ਕਰਾਂਗੇ। ਕਿਉਂ ਸਾਡੇ ਲਵੇ ਇਹ ਗੱਲ ਤੋਂ ਬਿਨਾਂ ਹੁਣ ਹੋਰ ਕੋਈ ਚਾਰਾ ਨਹੀਂ ਹੈਗਾ। ਜਿਵੇਂ ਬੀ ਜੇ ਪੀ ਦਾ ਕਰ ਘਿਰਾਓ ਕਰਨਾ ਤੀ, ਉਸੇ ਤਰ੍ਹਾਂ ਅਸੀਂ ਆਮ ਪਾਰਟੀ ਦਾ ਘਿਰਾਓ ਕਰਾਂਗੇ। ਇਹੀ ਗੱਲ ਦੇ ਨਾਲ ਸਾਡਾ ਸੰਘਰਸ਼ ਹੋਰ ਤੇਜ਼ ਹੋਊਗਾ।